ਫਿਰ ਇੱਕ ਵਾਰੀ MTP ਵਿਭਾਗ ਅੰਮ੍ਰਿਤਸਰ ਦਾ ਸੁਰਖੀਆਂ 'ਚ। ਮਿਹਰਬਾਨ ਸਿੰਘ ਹੋਣਾਂ ਨੇ ਅੰਮ੍ਰਿਤਸਰ ਦੇ ਵਿੱਚ ਦੁਬਾਰਾ ਤਬਾਦਲਾ ਕਰਵਾ ਲਿਆ। ਖੈਰ, ਮਿਹਰਬਾਨ ਸਿੰਘ ਦੇ ਹੁੰਦਿਆਂ ਸ਼ਾਇਦ ਨਜਾਇਜ਼ ਉਸਾਰੀਆਂ ਤੇ ਰੋਕ ਲੱਗ ਪਾਉਂਦੀ ਕਿ ਨਹੀਂ, ਇਹ ਤੇ ਬਾਅਦ ਦੀਆਂ ਗੱਲਾਂ, ਪਰ ਤੁਹਾਨੂੰ ਇਹ ਤਸਵੀਰਾਂ ਜਿਹੜੀਆਂ ਦਿਖਾ ਰਹੇ ਬਹੁ ਮੰਜ਼ਲਾ ਹੋਟਲ ਦੀਆਂ, ਜਿੱਥੇ ਪਹਿਲਾਂ ਡੈਮੋਲੇਸ਼ਨ ਵੀ ਹੋਈ ਸੀ ਕਰੀਬ ਇੱਕ ਮਹੀਨਾ ਪਹਿਲਾਂ, ਪਰ ਫਿਰ ਇਹ ਬੇਖੌਫ ਹੋ ਕੇ ਜਿਹੜਾ ਇੱਥੋਂ ਦਾ ਬਿਲਡਰ ਹੈ ਕੰਮ ਚਲਾ ਰਿਹਾ, ਕਿਸ ਦੀ ਸ਼ਹਿ ਹੇਠ ਚੱਲ ਰਿਹਾ ਹੈ, ਉਸਾਰੀ ਚੱਲ ਰਹੀ ਹੈ। ਦੇਖੋ ਕਿਸ ਤਰ੍ਹਾਂ ਹੋਟਲ ਦੀ ਪੂਰੀ ਤਿਆਰੀ ਹੋ ਚੁੱਕੀ ਹੈ, ਲੱਕੜ ਦਾ ਕੰਮ ਸਿਖਰਾਂ ਤੇ ਹੈ, ਸਿਵਲ ਦਾ ਕੰਮ ਕਰੀਬ ਪੂਰਾ ਹੋ ਚੁੱਕਿਆ। ਡੈਮੋਲੀਸ਼ਨ ਹੋਣ ਦੇ ਬਾਵਜੂਦ ਵੀ ਬਿਲਕੁਲ ਵੀ ਡਰ ਨਹੀਂ, ਨਜਾਇਜ਼ ਸ਼ਰੇਆਮ ਉਸਾਰੀ ਕੀਤੀ ਜਾ ਰਹੀ ਹੈ। ਰੇਲਵੇ ਸਟੇਸ਼ਨ ਦੇ ਬਿਲਕੁਲ ਜਿਹੜਾ ਪੁਲ ਹੈ ਉਹਦੇ ਤੇ ਕੁਈਨਜ਼ ਰੋਡ ਦੇ ਵਿਚਕਾਰ ਇਹ ਜਿਹੜੀ ਜਗ੍ਹਾ, ਜਿੱਥੇ ਕਿ ਕੋਈ ਕਮਰਸ਼ੀਅਲ ਜਿਹੜਾ ਕੰਮ ਨਹੀਂ ਚੱਲ ਸਕਦਾ, ਕਿਸੇ ਵੀ ਕਮਰਸ਼ੀਅਲ ਅਦਾਰਾ ਨਹੀਂ ਬਣਾਇਆ ਜਾ ਸਕਦਾ। ਬਿਨਾਂ ਨਕਸ਼ਾ ਪਾਸ ਇਹ ਇਮਾਰਤ ਇਹ ਆਪਣੇ ਆਪ 'ਚ MTP ਵਿਭਾਗ ਦੇ ਵੱਡੇ ਸਵਾਲੀਆ ਨਿਸ਼ਾਨ ਖੜ੍ਹੇ ਕਰਦੀ ਹੈ। ਤਾਜ਼ਾ ਹੀ ਅਜੇ RTI activist ਨੂੰ ਵਿਜੀਲੈਂਸ ਵੱਲੋਂ ਰਿਸ਼ਵਤਖੋਰੀ ਦੇ ਮਾਮਲੇ 'ਚ ਗ੍ਰਿਫਤਾਰ ਕੀਤਾ ਗਿਆ। ਉਸ RTI activist ਵੱਲੋਂ ਵੀ ਇਸ ਇਮਾਰਤ ਸੰਬੰਧੀ ਸ਼ਿਕਾਇਤ ਦਰਜ ਕੀਤੀ ਗਈ ਸੀ। ਉਸ ਸੰਬੰਧੀ ਅਸੀਂ ਵੀ ਜਿਹੜੀ ਖਬਰ ਨਸ਼ਰ ਕੀਤੀ ਸੀ ਕਰੀਬ 3-4 ਮਹੀਨੇ ਪਹਿਲਾਂ, ਤਾਂ ਉਸ ਤੋਂ ਬਾਅਦ ਕਾਰਵਾਈ ਹੋਈ ਸੀ। ਅੱਜ ਫਿਰ ਇਸ ਹੋਟਲ ਦੀ ਉਸਾਰੀ ਸਿਖਰਾਂ ਤੇ ਹੈ। ਲੇਬਰ ਤੁਸੀਂ ਦੇਖ ਸਕਦੇ ਹੋ ਕਿਸ ਤਰੀਕੇ ਨਾਲ ਲੇਬਰ ਜਿਹੜੀ ਹੈ ਨਾ ਇੱਥੇ ਲੱਗੀ ਹੋਈ ਹੈ। ਫਿਲਹਾਲ ਜਿਹੜਾ ਉੱਥੇ ਸ਼ਖਸ ਆ, ਉਹ ਸਾਡੀ ਜਿਹੜੀ ਵੀਡੀਓ ਵੀ ਕੈਪਚਰ ਕਰ ਰਿਹਾ, ਪਰ ਕੋਈ ਗੱਲ ਨਹੀਂ, ਅਸੀਂ ਪੰਜਾਬ ਦੇ ਹਿੱਤਾਂ ਲਈ, ਅੰਮ੍ਰਿਤਸਰ ਦੀ ਖੂਬਸੂਰਤੀ ਲਈ ਇਸ ਨੂੰ ਸਮਾਰਟ ਸਿਟੀ ਦਾ ਜਿਹੜਾ ਦਰਜਾ ਦਿੱਤਾ ਗਿਆ, ਉਹਦੇ ਮੱਦੇਨਜ਼ਰ ਇਹ ਜਿਹੜੀ ਸਾਡਾ ਮਕਸਦ ਹੈ ਧਿਆਨ ਪ੍ਰਸ਼ਾਸਨਿਕ, ਜ਼ਿਲ੍ਹਾ ਨਗਰ ਨਿਗਮ ਜਿਹੜੇ ਕਮਿਸ਼ਨਰ ਨੇ ਉਹਨਾਂ ਦੇ ਧਿਆਨ 'ਚ ਇਸ ਖਬਰ ਰਾਹੀਂ ਧਿਆਨ ਦਿਵਾਉਣਾ ਚਾਹੁੰਦੇ ਹਾਂ ਕਿ ਜਾਂ ਤਾਂ ਇਹਦਾ ਨਕਸ਼ਾ ਪਾਸ ਕੀਤਾ ਜਾਵੇ ਜਾਂ ਇਸ 'ਤੇ ਰੋਕ ਲਗਾਈ ਜਾਵੇ, ਕਿਉਂਕਿ ਨਾ ਕੋਈ ਪਾਰਕਿੰਗ ਅੰਮ੍ਰਿਤਸਰ 'ਚ ਕਿਤੇ ਵੀ ਉਸਾਰੀ ਹੁੰਦੀ ਹੈ, ਕੋਈ ਪਾਰਕਿੰਗ ਨਹੀਂ ਕੀਤੀ ਦਿਖਾਈ ਜਾਂਦੀ। ਸ਼ਰੇਆਮ ਜਿਹੜਾ ਇਲੀਗਲ ਕੰਸਟਰਕਸ਼ਨ ਹਰ ਰੋਡ ਦੇ ਉੱਤੇ ਸਿਖਰਾਂ ਦੇ ਉੱਪਰ ਹੈ। ਕਈ ਇਮਾਰਤਾਂ ਇਹੋ ਜਿਹੀਆਂ ਜਿਨ੍ਹਾਂ ਦੀ ਵਿਭਾਗ ਨੇ ਅੱਖਾਂ 'ਚ ਮਿੱਟੀ ਪਾਉਣ ਲਈ ਸੀਲਾਂ ਤਾਂ ਕੀਤੀਆਂ, ਪਰ ਉੱਥੇ ਅੰਦਰ ਖਾਤੇ ਕੰਮ ਜ਼ੋਰਾਂ 'ਤੇ ਚੱਲਦਾ ਆਮ ਹੀ ਨਜ਼ਰ ਆਉਂਦਾ। ਤਾਂ ਅਸੀਂ ਇੱਥੇ ਜਿਹੜਾ ਬਾਹਰ ਕੇਅਰ ਟੇਕਰ, ਇਹਦੇ ਨਾਲ ਵੀ ਗੱਲਬਾਤ ਕਰਾਂਗੇ, ਤੁਹਾਡੇ ਨਾਲ ਸਾਂਝੀ ਕਰਾਂਗੇ ਗੱਲਬਾਤ। ਤਾਂ ਭਾਜੀ, ਇਹ ਉਸਾਰੀ ਕਦੋਂ ਦੀ ਚੱਲਣ ਡਈ ਹੈ ਤੇ ਨਗਰ ਨਿਗਮ ਨੇ ਕਾਰਵਾਈ ਵੀ ਕੀਤੀ ਸੀ?
ਭਾਜੀ, ਸਾਨੂੰ 3-4 ਦਿਨ ਹੀ ਹੋਏ ਆਇਆਂ ਨੂੰ। ਇਹ ਤੋਂ ਪਹਿਲਾਂ ਸਾਨੂੰ ਨਹੀਂ ਪਤਾ।
3-4 ਦਿਨਾਂ 'ਚ ਲੱਕੜ ਦੇ ਬਕਸੇ, ਖਾਨੇ, ਬੈੱਡ ਇੰਨੇ ਬਣ ਗਏ?
ਨਹੀਂ, ਨਹੀਂ, ਇਹ ਪੁਰਾਣੇ ਬਣੇ ਹੋਏ ਭਾਜੀ ਸਾਰਾ ਕੁਝ।
ਹੁਣ ਕੀ ਕਰ ਰਹੇ ਤੁਸੀਂ?
ਅਸੀਂ ਤੇ ਭਾਜੀ ਆਹ ਸਾਫ਼ ਸਫਾਈ ਕਰਨ ਦੇ, ਅੰਦਰੋਂ ਪੇਂਟ ਦਾ ਕੰਮ ਕਰਨ ਵਾਲੇ ਆ ਤੇ ਉਹ ਸਾਫ਼ ਸਫਾਈ ਹਜੇ ਕਰਨ ਦੇ ਆ।
ਤੇ ਇੱਥੇ ਬਿਜਲੀ ਦਾ ਮੀਟਰ ਕਨੈਕਸ਼ਨ ਕਿਹਨੇ ਦੇ ਤਾ? ਇਹਦੇ ਨਾ ਨਕਸ਼ਾ ਪਾਸ ਹੈ।
ਇਹਦੇ ਬਾਰੇ ਭਾਜੀ ਮੈਨੂੰ ਨਹੀਂ ਕੁਛ ਵੀ ਪਤਾ।
ਮੀਟਰ ਕਿੱਥੇ ਲੱਗਾ?
ਪਤਾ ਨਹੀਂ ਭਾਜੀ, ਮੈਂ ਤੇ
ਬੱਤੀ ਕਿੱਥੋਂ ਆ ਰਹੀ? ਬੱਤੀ ਚੋਰੀ ਕੀਤੀ ਜਾ ਰਹੀ ਹੈ, ਕਨੈਕਸ਼ਨ
ਨਹੀਂ, ਨਹੀਂ ਭਾਜੀ, ਸਾਨੂੰ ਨਹੀਂ ਪਤਾ ਹੈ। ਮੀਟਰ ਲੱਗਾ ਹੋਏਗਾ, ਇਹਦੇ ਬਾਰੇ ਸਾਨੂੰ ਨਹੀਂ ਪਤਾ।
ਮੀਟਰ? ਮਤਲਬ ਆਪਾਂ ਦਿਖਾਵਾਂਗੇ ਤੁਹਾਨੂੰ ਮੀਟਰ ਦੀਆਂ ਵੀ। ਹਾਂਜੀ, ਮੀਟਰ ਬਾਹਰ ਲੱਗਾ, ਬਾਹਰ ਲੱਗਾ। ਬੱਤੀ ਚੋਰੀ ਨਹੀਂ ਕੀਤੀ ਜਾ ਰਹੀ?
ਬਾਹਰ ਲੱਗੇ ਆ ਨਾ ਮੀਟਰ।
ਤਾਂ ਦੇਖ ਸਕਦੇ ਹੋ ਮੀਟਰ, ਜਿਸ ਤਰ੍ਹਾਂ ਲੇਬਰ ਦਾ ਕਹਿਣਾ ਮੀਟਰ ਬਾਹਰ ਲੱਗੇ ਆ। ਸਮਰਸੀਬਲ ਵੀ ਤੁਸੀਂ ਦੇਖ ਸਕਦੇ ਹੋ ਕਿ ਪੂਰਾ ਬੋਰ ਇੱਥੇ ਜਿਹੜਾ ਕੀਤਾ ਗਿਆ, ਜਿਸ ਨਾਲ ਜਿਹੜੀ ਪਾਣੀ ਦੇ ਨਾਲ ਤਰਾਈ ਇਸ ਬਿਲਡਿੰਗ ਦੀ ਕੀਤੀ ਗਈ, ਲੈਂਟਰ ਪਾਏ ਗਏ। ਤਾਂ ਹੁਣ ਦੇਖਦੇ ਹਾਂ ਕਿ ਨਗਰ ਨਿਗਮ ਇਸ ਖਬਰ ਤੋਂ ਬਾਅਦ ਕਦੋਂ ਕਾਰਵਾਈ ਕਰਦਾ। ਤਾਂ ਇਹ ਸੀ ਸਪੈਸ਼ਲ ਰਿਪੋਰਟ। ਜੈ ਹਿੰਦ, ਜੈ BHARAT. ਹੈਲੋ.
ਹਾਂਜੀ।
ਹਾਂਜੀ, ਅਭਿਸ਼ੇਕ ਕੰਸਟਰਕਸ਼ਨ ਤੋਂ ਬੋਲ ਰਹੇ ਹੋ?
ਹਾਂਜੀ ਭਾਜੀ, ਅਭਿਸ਼ੇਕ ਬੋਲ ਰਿਹਾ।
ਹਾਂਜੀ ਅਭਿਸ਼ੇਕ ਜੀ, ਮੈਂ R BHARAT ਤੋਂ ਰਾਹੁਲ ਪੁੰਜ ਗੱਲ ਕਰ ਰਿਹਾ, ਜਰਨਲਿਸਟ।
ਠੀਕ ਹੈ, ਹਾਂਜੀ ਰਾਹੁਲ ਜੀ, ਕੀ ਹਾਲ ਹੈ?
ਵਧੀਆ ਸਰ। ਆਪਣਾ ਇੱਕ ਕੰਸਟਰਕਸ਼ਨ ਤੋਂ ਹੀ ਚੱਲ ਰਹੀ ਹੈ, ਕੁਈਨਜ਼ ਰੋਡ ਤੇ ਹੋਟਲ ਬਣ ਰਿਹਾ। ਪਹਿਲਾਂ ਡੈਮੋਲੀਸ਼ਨ ਹੋਈ ਸੀ ਇੱਥੇ ਇੱਕ ਮਹੀਨਾ ਪਹਿਲਾਂ, ਤਾਂ ਕਿਸ ਤਰ੍ਹਾਂ ਇਹ ਕੰਸਟਰਕਸ਼ਨ ਦੁਬਾਰਾ ਨਕਸ਼ਾ ਪਾਸ ਹੋਇਆ ਜਾਂ ਇਸ ਤਰ੍ਹਾਂ ਹੀ ਚੱਲ ਰਹੀ ਹੈ?
ਠੀਕ ਹੈ। ਭਾਜੀ, ਇਹ ਤੇ ਤੁਹਾਨੂੰ ਨਾ ਦੇਖੋ ਓਨਰ ਹੀ ਦੱਸ ਸਕਦੇ ਆ, ਹਨਾ। ਮੈਂ ਤੇ ਇੱਕ ਕੰਟਰੈਕਟਰ ਆ ਰਾਹੁਲ ਜੀ।
ਜੀ।
ਤੇ ਮੈਨੂੰ ਤੇ ਕੰਸਟਰਕਸ਼ਨ ਦਾ ਕੰਮ ਮਿਲਿਆ ਆ, ਹਨਾ।
ਹੂੰ ਹੂੰ
ਤੇ ਮੈਂ ਤੇ ਕੰਸਟਰਕਸ਼ਨ ਹੀ ਕਰ ਰਿਹਾ ਰਾਹੁਲ ਜੀ, ਇਹ ਤੇ ਤੁਹਾਨੂੰ ਓਨਰ ਹੀ ਦੱਸ ਸਕਦੇ ਨੇ ਜੀ।
ਨਹੀਂ, ਪਰ ਤੁਹਾਡੀ ਕੰਸਟਰਕਸ਼ਨ ਕੰਪਨੀ, ਜਦੋਂ ਤੁਸੀਂ ਕੋਈ ਠੇਕਾ ਲੈਂਦੇ ਹੋ ਕੋਈ ਬਿਲਡਿੰਗ ਬਣਾਉਣ ਦਾ, ਤੇ ਕੋਈ ਮਾਲਕ ਕੋਲ ਨਕਸ਼ਾ ਜਾਂ ਕੋਈ ਕੋਈ ਚੀਜ਼ ਨਹੀਂ ਮੰਗਦੇ?
ਨਹੀਂ, ਆਪਾਂ ਤੇ ਰਾਹੁਲ ਜੀ ਮੰਗਦੇ ਆ, ਐਸੀ ਗੱਲ ਨਹੀਂ ਹੈਗੀ। ਆਪਾਂ ਮੰਗਿਆ ਹੋਇਆ ਉਹਨਾਂ ਕੋਲੋਂ, ਉਹ ਕਹਿ ਰਹੇ ਆ ਕਿ ਆਪਾਂ ਪ੍ਰੋਵਾਈਡ ਕਰ ਦਿੰਦੇ ਹਾਂ ਤੁਹਾਨੂੰ। ਤੇ ਜਿੱਦਾਂ ਹੀ ਮੈਨੂੰ ਕੱਲ੍ਹ ਜਾਂ ਪਰਸੋਂ ਤੱਕ ਉੱਥੋਂ ਆਂਦਾ ਤੇ ਮੈਂ ਤੁਹਾਨੂੰ ਪ੍ਰੋਵਾਈਡ ਕਰ ਦਿੰਦਾ ਰਾਹੁਲ ਜੀ।
ਤੇ ਉੱਥੇ ਬਿਜਲੀ ਮੀਟਰ ਵੀ ਲੱਗ ਚੁੱਕਿਆ ਹੋਇਆ ਕਨੈਕਸ਼ਨ।
ਇਸ ਬਾਰੇ ਮੈਨੂੰ ਕੋਈ ਨੌਲੇਜ ਨਹੀਂ ਰਾਹੁਲ ਜੀ, ਮੇਰਾ ਸਿਰਫ ਕੰਸਟਰਕਸ਼ਨ ਦਾ ਕੰਮ ਹੈ ਜੀ, ਮੈਂ ਕੰਟਰੈਕਟਰ ਹਾਂ ਰਾਹੁਲ ਜੀ। ਤੇ ਬਿਜਲੀ ਵਾਲਾ ਮੇਰਾ ਕੋਈ ਇੱਦਾਂ ਦੀ ਗੱਲ ਨਹੀਂ ਹੈਗੀ ਰਾਹੁਲ ਜੀ, ਮੈਨੂੰ ਪਤਾ ਹੀ ਨਹੀਂ।
ਫਿਰ ਕਿਸ ਤਰ੍ਹਾਂ ਉੱਥੇ ਸਾਰੀ ਬੱਤੀ ਦੀ ਵਰਤੋਂ ਕੀਤੀ ਜਾ ਰਹੀ ਤੁਹਾਡੀ ਲੇਬਰ ਵੱਲੋਂ?
ਸਰ, ਇਸ ਗੱਲ ਦਾ ਜਵਾਬ ਤੇ ਤੁਹਾਨੂੰ ਓਨਰ ਹੀ ਦੇ ਸਕਦੇ ਨੇ ਨਾ। ਮੈਂ ਤੁਹਾਨੂੰ ਪਹਿਲੇ ਵੀ ਬੇਨਤੀ ਕੀਤੀ ਹੈ ਕਿ ਮੈਂ ਇੱਕ ਕੰਟਰੈਕਟਰ ਹਾਂ ਜੀ।
ਓਨਰ ਕੌਣ ਨੇ ਜੀ?
ਮੈਂ ਸਰ ਤੁਹਾਨੂੰ ਨੰਬਰ ਪ੍ਰੋਵਾਈਡ ਕਰਾ ਦਿੰਦਾ ਜੀ ਉਹਨਾਂ ਦਾ।
ਠੀਕ ਹੈ, ਧੰਨਵਾਦ ਜੀ, ਧੰਨਵਾਦ।
ਓਕੇ ਰਾਹੁਲ ਜੀ, ਓਕੇ।